ਨਵੀਂ ਟੀਵੀ ਅ ਲੀਡਿੰਗ ਲੋਕਲ ਨਿਊਜ਼ ਚੈਨਲ ਆਫ ਫੜੋਦਰਾ ਛੋਡਾ ਉਦੇਪੁਰ ਪੁਲਿਸ ਸਟੇਸ਼ਨ ਵਿਸਤਾਰਨਾ ਫਤੇਪੁਰਾ ਖਾਤੇ ਦੀ ਧੋੜਾ ਦਿਵਸੇ ਤੇ ਲੂਟ ਨਾਗੂਨਾ ਮਾਸਨ ਡੋਬਾਈਲ ਚਾਰ ਇਸਮੋ ਨੇ ਜਿਲ੍ਹਾ ਐਲ ਸੀ ਬੀਏ ਜੜਪੀ ਪਾੜੀ ਤੇમના ਵਿਰੁੱਧ ਕੈਦ ਕਰਨ ਦੀ ਕਾਰਜਵਾਹੀ ਹੱਥ ਧਰੇ ਛੋਡਾ ਉਦੇਪੁਰ ਜਿਲ੍ਹਾ ਐਲ ਸੀ ਬੀ ਪੀ ਆਈ ਐਲ ਸੀ ਬੀ ਸਟਾਫ ਨਾ ਕਰਮਚਾਰੀਓ ਸਾਥੀ ਛੋਡਾ ਉਦੇਪੁਰ ਪੁਲਿਸ ਸਟੇਸ਼ਨ ਵਿਸਤਾਰ ਮਾ ਪੈਟਰੋਲਿੰਗ ਮਾ ਹਤਾ તે દરમિયાન લૂંટના ગુનાના આરોપીઓની માહિતી મળતા ચાર ઇસમોને મોડાસા ખાતેથી રૂપિયા બે લાખ પાંત્રીસ હજાર સાતસોના માલ સાથે ઝડપી પાડી કાયદેસરની કાર્યવાહી હાથ ધરવામાં આવી છે લૂંટના ગુનામાં ગયેલ ફોર વ્હીલ ગાડી સાથે ચાર ઇસમોને અરાવલ્લી જિલ્લાના મોડાસા ખાતેથી જિલ્લા એલસીબીએ ઝડપી પાડી વધુ કાર્યવાહી હાથ ધરી છે